ਹਾਂ ਵੀ ਚਰਨਜੀਤ, ਫਤਿਹ। ਮਕਰ ਸੰਕ੍ਰਾਂਤੀ ਆ ਜਿਹੜੀ, ਉਹ ਸ਼ਨੀ ਦੇਵ ਦੇ ਨਾਲ ਲਿੰਕ ਆ ਸਾਰਿਆਂ ਨਾਲੋਂ ਵੱਡਾ। ਤੇ ਮਕਰ ਸੰਕ੍ਰਾਂਤੀ ਦੀ ਲੱਖ ਲੱਖ ਵਧਾਈ ਹੋਵੇ। ਜਿਹੜੇ ਮੰਨਦੇ ਨੇ ਉਹਨਾਂ ਨੂੰ ਕੋਟ ਕੋਟ ਨਮਸਕਾਰ। ਮਹਾਰਾਜ ਜੀ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਆਦਿ ਗੁਰਨਵੇਂ ਜੁਗਾਦਿ ਗੁਰਨਵੇਂ ਸਤਿਗੁਰ ਦੇਵੇ ਨਮः, ਨਮः ਸ਼੍ਰੀ ਗੁਰਦੇਵੇ ਨਮः। ਸਾਰਿਆਂ ਨੂੰ ਵਧਾਈ ਹੋਵੇ ਜੀ ਤੇ ਮਾਘੀ ਦੀ। ਇਹਦੇ ਨਾਲ ਜੀ ਦਾਨ ਪੁੰਨ ਦਾ ਸਾਰਿਆਂ ਨਾਲੋਂ ਬੜਾ ਲਿੰਕ ਆ। ਇਹ ਆਪਾਂ ਸਪੈਸ਼ਲ ਪਾਈ ਆ। ਜਿਹੜਾ ਸ਼ਨੀ ਦੇਵ ਨੂੰ ਮੰਨਦਾ ਜੀ 12 ਰਾਸ਼ੀਆਂ ਦੇ ਵਿੱਚ, ਉਹਨਾਂ ਨੂੰ ਸ਼ਨੀ ਦੇਵ ਇਸ ਸਾਲ ਦੇ ਵਿੱਚ ਤੁਹਾਨੂੰ ਨਾ ਵਾਧਾ ਹੋਇਆ। ਸ਼ਨੀ ਮੰਦਿਰ ਸਮਰਾਲਾ ਰੋਡ ਖੰਨਾ, ਖੰਨਾ ਰੋਡ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਇੱਥੇ ਮੰਦਿਰ ਆ ਜੀ। ਜੰਡੀ ਆ ਜਿਹੜੀ, ਸ਼ਮੀ ਵੀ ਕਹਿੰਦੇ ਨੇ ਹਿੰਦੀ 'ਚ, ਉਹ ਦਰਖਤ ਦੇ ਥੱਲੇ ਤੁਹਾਨੂੰ ਜਿਹੜੇ ਮੇਰੇ ਨਾਲ ਲਿੰਕ ਨੇ ਉਹਨਾਂ ਨੂੰ ਦੱਸਿਆ ਹੋਇਆ ਵੀ ਇਹਦੇ ਥੱਲੇ ਜਨਮ ਹੋਇਆ ਜੀ। ਇਹਦੇ ਥੱਲੇ ਤਾਂ ਇਹਨਾਂ ਨੂੰ ਤੇਲ ਨਾਲ ਇਸ਼ਨਾਨ ਕਰਵਾਇਆ ਜਾਂਦਾ, ਕਾਲੀਆਂ ਚੀਜ਼ਾਂ ਨਾਲ ਇਹਨਾਂ ਦਾ ਲਿੰਕ ਆ। ਜਿਵੇਂ ਲੋਹਾ, ਲੋਹੇ ਦਾ ਕੋਈ ਵੀ ਜੇ ਟੌਪ ਦੀ ਰੋਟੀ ਖਾਣੀ ਆ, ਤਵਾ, ਚਿਮਟਾ, ਖੁਰਚਣਾ, ਝਾੜੂ ਮਹਾਲਕਸ਼ਮੀ ਦਾ ਏ। ਇਹਦੇ ਵਿੱਚ ਸਾਰਾ ਸਾਲ ਤੁਹਾਨੂੰ ਦੱਸਾਂਗੇ ਵੀ ਸ਼ਨੀ ਦੇਵ ਨੂੰ ਕਿਵੇਂ ਪ੍ਰਸੰਨ ਕੀਤਾ ਜਾਂਦਾ ਹੈ। ਜਿਵੇਂ ਬੁੱਲੇ ਨੇ ਨੱਚ ਕੇ ਮਨਾਇਆ, ਪਤਨੀ ਪਤੀ ਨੂੰ ਆਪਣੇ ਪਿਆਰ ਨਾਲ, ਉਹ ਵੀ ਇੱਕ ਨਾਚ ਹੁੰਦਾ ਜੀ, ਇੱਕ ਆਖੇ ਲੱਗਣਾ, ਕਹਿਣਾ ਮੰਨਣਾ, ਪਤੀ ਨੂੰ ਮਨਾਉਂਦੀਆਂ ਨੇ, ਇੱਦਾਂ ਹੀ ਆ ਜੀ। ਤੇ ਸ਼ਨੀ ਦੇਵ ਵੀ ਇੱਕ ਮੰਨਣ ਯੋਗ ਨੇ, ਦਿਆਲੂ ਨੇ, ਕਿਰਪਾਲੂ ਨੇ, ਇਹ ਕਲਯੁੱਗ ਦੇ ਰਾਜੇ ਨੇ, ਪਿੱਤਰ ਨੇ, ਵੱਡੇ ਵਡੇਰੇ ਨੇ, ਇਹਨਾਂ ਨੂੰ ਮੰਨਣਾ। ਮਹਾਕਾਲੀ, ਮਾਂ ਦੁਰਗਾ, ਮਾਂ ਸਰਸਵਤੀ 2 ਤਰੀਕ ਦੀ ਜੀ ਫਰਵਰੀ ਵਿੱਚ ਆ ਰਹੀ ਹੈ। ਇਹ ਵੀ ਅਸੀਂ ਬਹੁਤ ਧੂਮ-ਧਾਮ ਨਾਲ ਸੰਗਤ ਦੇ ਸਹਿਯੋਗ ਨਾਲ ਮਨਾਵਾਂਗੇ ਜੀ। ਜਿਵੇਂ ਕਹਿਣਗੇ ਇੱਦਾਂ ਕਰੋ, ਅਸੀਂ ਹੁਕਮ ਮੰਨਾਂਗੇ ਜੀ। ਜਿਹੜੇ ਸ਼ਨੀ ਦੇਵ ਦੇ ਭਗਤ ਨੇ, ਰੱਬ ਦੇ ਭਗਤ ਨੇ, ਸੱਚ ਦੇ ਪੁਜਾਰੀ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਦਸ਼ਰਥ ਨੇ ਕਿਹਾ ਸੀਗਾ ਜੀ ਵੀ ਜੋ ਤੇਰੀ ਕਾਲੀ ਚੀਜ਼ ਉਹ ਸਾਰੀ ਮੈਂ ਉਹਨੂੰ ਸਤਿਕਾਰ ਕਰੂੰਗਾ। ਬਿਕਰਮਾਜੀਤ ਨੇ ਵੀ ਕਿਹਾ ਸੀਗਾ ਜੀ। ਇੱਕ ਵਾਰੀ ਤੁਸੀਂ ਵੀ ਮੰਨ ਕੇ ਦੇਖੋ ਜੀ, 50% ਗਰੰਟੀ ਆ ਜੀ। ਲੈਣ ਦੇਣ ਕਰਾਂਗੇ ਸਾਲ ਬਾਅਦ ਵੀ ਸ਼ਨੀ ਦੇਵ ਦਿੰਦੇ ਨੇ ਤਾਂ ਜਿਹੜਾ ਆਉਣੇ ਵਾਲਾ ਸਮਾਂ ਉਹ ਤੁਹਾਨੂੰ ਮੰਨਣਾ ਪੈਣਾ ਜੀ। ਜੈ ਸ਼ਨੀ ਦੇਵ। ਚਾਰੇ ਧਰਮਾਂ ਨੂੰ, ਗੁਰੂ ਨਾਨਕ ਬਾਬੇ ਨਾਨਕ ਨੂੰ, ਗੁਰੂ ਨੂੰ, ਬ੍ਰਹਮਾ ਦੇਵ ਨੂੰ, ਰਾਵਣ ਨੂੰ, 33 ਕਰੋੜ ਦੇਵੀ ਦੇਵਤਿਆਂ ਨੂੰ ਜੀ। ਜੈ ਸ਼ਨੀ ਦੇਵ ਚਾਰੇ ਧਰਮਾਂ ਨੂੰ। ਜੇ ਕਿਸੇ ਧਰਮ ਨੂੰ, ਕਿਸੇ ਵੀਰ ਨੂੰ ਗਲਤ ਬੋਲਿਆ ਗਿਆ ਹੋਵੇ, ਉਹਨਾਂ ਤੋਂ ਅਸੀਂ ਪਹਿਲਾਂ ਮਾਫੀ ਮੰਗਦੇ ਹਾਂ। ਫਤਿਹ ਜੀ ਚਾਰੇ ਧਰਮਾਂ ਨੂੰ।